ਆਹ ਦੇਖੋ ਕਿੰਨੀ ਆਵਾਜ਼ ਆਉਂਦੀ ਪਈ ਹੈ, ਪਾਣੀ ਸਾਰਾ ਗਰਮ ਪਾਣੀ ਹੈ ਸਾਰਾ। ਇਹਨਾਂ ਦੇ ਤਾਂ ਇੱਥੇ ਨ- ਮਨੀਕਰਨ ਦੀਆਂ ਨਾਲੀਆਂ 'ਚ ਵੀ ਗਰਮ ਪਾਣੀ ਆ। ਆਵਾਜ਼ ਸੁਣੋ, ਚੁੱਪ, ਆਵਾਜ਼ ਸੁਣੋ। ਅਗੋ ਆ ਦੇਖ।
ਓ ਬੱਚੇ ਓਏ ਨੋ।
ਨਾ ਨਾ ਪੁੱਤ।
ਚੱਲ ਜਾਏਗਾ ਬੇਟੇ।
ਆ ਦੇਖ ਆ ਇੱਥੇ। ਅੱਛਾ।
ਜਿਵੇਂ ਕੋਈ ਟੂਈ ਵਗੈਰਾ, ਕੋਈ ਲੱਤ ਵਗੈਰਾ ਦਰਦ ਕਰਦੀ ਹੈ, ਉੱਥੇ ਨਾਲ ਲੈ ਕੇ ਲੱਗ ਕੇ ਬਹਿ ਜਾਓ ਉਹਦੇ ਬਸ।
ਅੱਛਾ ਅੱਛਾ ਅੱਛਾ।
ਗਰਮ ਬਹੁਤ ਹੈ।
ਆਹ ਕੀਤਾ ਹੋਇਆ ਨਾ, ਕਹਿੰਦੇ ਜੇ ਲੱਕ ਲੁੱਕ ਦਰਦ ਕਰਦਾ ਹੋਵੇ ਤੇ ਇੱਥੇ ਆਰਾਮ ਨਾਲ ਪਿੱਛੇ ਢੋਅ ਲਾ ਕੇ ਬਹਿ ਜਾਓ, ਬਸ ਸੇਕ ਮਿਲਦਾ ਸਾਰਾ, ਗਰਮੈਸ਼ ਮਿਲਦੀ ਆ।
ਸਰੀਰ ਨੂੰ ਸੇਕ ਮਿਲਦਾ ਜੀ। ਉਹ ਵੀ ਵੈਸੇ ਵੈਸੇ ਬੈਠਣ ਨਾਲ ਸਾਰੇ ਸਰੀਰ ਨੂੰ ਸੇਕ ਮਿਲਦਾ ਹੈ।
ਬੈਠਾ ਜਾਣਾ ਪੈਰ ਤਾਂ ਮੱਚ ਮਤਲਬ ਜੋ ਵਿਸ਼ ਹੈ ਉਹਨਾਂ ਦੀ ਉਹ ਮੰਗਦੇ ਆ ਤੇ ਉਹ ਪੂਰੀ ਹੁੰਦੀ ਆ।
ਇਹਦੇ ਉੱਪਰ ਖੜ ਜਾਓ ਪੁੱਤ, ਇਹਦੇ ਉੱਪਰ ਖੜ।
ਦੇਖੋ, ਓਏ ਹੋਏ ਹੋਏ, ਆ ਜਾ ਇੱਧਰ, ਉਧਰ ਚਲੋ, ਪੈਰ ਬਹੁਤ ਵੱਜਦੇ ਯਾਰ। ਆ ਜਾ ਆ ਜਾ। ਚਲੋ ਹੁਣ ਆਪਾਂ ਸਾਰੇ ਚੱਲੇ manikaran ਸਾਹਿਬ। ਰੋ- ਉਹ ਰੋਡ ਤੇ ਚੜੇ ਵੇ। ਇੱਥੋਂ ਤੀਹ ਕਿਲੋਮੀਟਰ ਆ, ਤੀਹ ਨਹੀਂ, ਤੀਹ ਕਿਲੋਮੀਟਰ ਜੀ, ਹਾਂ, ਦੋ ਘੰਟੇ ਦਾ ਰਸਤਾ ਇੱਥੋਂ। ਤੇ ਅਸੀਂ ਚੱਲੇ ਹੋਏ ਆ ਬਸ ਹੁਣੇ ਟ੍ਰੈਫਿਕ ਲੱਗਾ ਹੋਇਆ ਤਾਂ ਕਰਕੇ ਥੋੜ੍ਹਾ ਮੈਂ ਕਿਹਾ ਚਲੋ ਦੱਸ ਦਈਏ ਵੀ ਕਿੱਧਰ ਚੱਲੇ ਆ। ਆਹ ਦੇਖੋ ਟ੍ਰੈਫਿਕ, ਉਹ ਲਾਈਨ ਲੱਗੀ ਦੂਰ ਤੱਕ। ਯਾਰ ਨਿੱਕੇ ਨਿੱਕੇ ਰੋਡ ਆ, ਕਈ ਤਾਂ ਰੋਡ ਇੰਨੇ ਕਿ ਜਮਾਂ ਹੀ ਘੱਟ ਆ ਵੀ ਇੱਕ ਗੱਡੀ ਲੰਘਦੀ ਆ, ਇੱਕ ਨੂੰ ਪਿੱਛੇ ਰੁਕਣਾ ਪੈਂਦਾ। ਤੇ ਆਹ ਦੇਖੋ, ਦੇਖੀ ਦਿਖਾਈ ਨਹੀਂ ਪਰ ਮਤਲਬ ਜਮਾਂ ਫਸ ਫਸ ਕੇ ਇੱਧਰ ਏਡੀ ਮਤਲਬ ਡੂੰਘੀ ਜਗ੍ਹਾ ਵਾ, ਖਾਈ ਆ, ਤੇ ਇੱਕ ਐ ਮੋੜ ਵੀ ਅੱਗੋਂ ਪਤਾ ਨਹੀਂ ਲੱਗਦਾ ਕੁਛ ਵੀ। ਰੋਡ ਬਹੁਤ ਮਤਲਬ ਨੈਰੋ ਆ ਇੱਥੋਂ ਦੇ। ਇੱਕ ਇੱਕ ਚੀਜ਼ ਜਾਂਦੀ, ਉਹ ਦੇਖੋ ਸਾਹਮਣੇ ਟਰੱਕ ਜਾਂਦਾ ਨਾ, ਇਹਨੂੰ ਅਸੀਂ ਪਾਸ ਨਹੀਂ ਕਰ ਸਕਦੇ। ਪਤਾ ਨਹੀਂ ਕਿੰਨੇ ਚਿਰ ਦਾ ਸਾਡੇ ਅੱਗੇ ਉਹੀ ਇਹੀ ਆ, ਇਹੀ ਆ, ਇਹਨੂੰ ਪਾਸ ਕਰਨਾ ਔਖਾ। ਕੋਈ ਖੁੱਲੀ ਜਗ੍ਹਾ ਉਹ ਪਾਸ ਕਰੂ, ਅੱਗੋਂ ਗੱਡੀ ਆ ਜਾਂਦੀ ਕੋਈ ਨਾ ਕੋਈ। ਮਤਲਬ ਪੂਰੀ ਚੜ੍ਹਾਈ ਚੜ੍ਹੀ ਜਾਂਦੇ ਆ, ਕਾਫੀ ਉਚਾਈ ਤੇ ਆ ਇਹ manikaran ਸਾਹਿਬ ਵੀ। ਸਲੋ ਸਲੋ ਜਾਣਾ ਪੈਂਦਾ ਆ। ਚੌਵੀ ਕਿਲੋਮੀਟਰ ਹਜੇ ਮੰਨ ਲਓ ਅਸੀਂ ਅਸੀਂ ਤੀਹ ਛੇ ਕਿਲੋਮੀਟਰ ਹੀ ਆਏ ਆ ਸਿਰਫ ਉਦੋਂ ਦੇ, ਤੇ ਹਜੇ ਡੇਢ ਘੰਟਾ ਹੋਰ ਵਿਖਾਈ ਜਾਂਦਾ ਸਿਰਫ ਚੌਵੀ ਕਿਲੋਮੀਟਰ ਵਾਸਤੇ। ਚਲੋ ਮਿਲਦੇ ਆ ਉੱਥੇ ਪਹੁੰਚ ਕੇ, ਜੇ ਰਸਤੇ 'ਚ ਖਾਧਾ ਪੀਤਾ ਤੁਹਾਨੂੰ ਵਿਖਾਵਾਂਗੇ।
ਤਾਂ ਬਹੁਤ ਗੰਦਾ, ਇੰਨਾ ਟੁੱਟਿਆ ਭੱਜਾ ਰਸਤਾ ਨਾ, ਨਿੱਕਾ ਜਿਹਾ ਰਸਤਾ, ਬੁਰੇ ਹਾਲ ਹੋ ਗਏ ਗੱਡੀ ਚਲਾਉਂਦੇ ਬੰਦੇ ਨੂੰ, ਬੜਾ ਬੁਰਾ ਹਾਲ ਹੋ ਗਿਆ। ਆਹ ਦੇਖੋ ਤੁਸੀਂ,
ਆ ਕੀ?
ਦਸ ਕਿਲੋਮੀਟਰ ਨੂੰ ਅਠਵੰਜਾ ਮਿੰਟ ਲੱਗਣੇ ਆ, ਅਠਵੰਜਾ ਮਿੰਟ ਦਸ ਕਿਲੋਮੀਟਰ ਪਾਰ ਕਰਨ ਨੂੰ। ਬਹੁਤ ਟਾਈਮ, ਟੁੱਟਾ ਭੱਜਾ ਰੋਡ ਆ, ਬਹੁਤ ਔਖਾ ਜੀ, ਥੱਕ ਗਏ ਯਾਰ ਗੱਡੀ ਚਲਾਉਂਦੇ ਚਲਾਉਂਦੇ। ਅੱਧੇ ਘੰਟੇ ਦੇ ਖੜੇ ਯਾਰ। ਉਹ ਆਹ ਰਸਤਾ ਉੱਪਰ ਜਾਂਦਾ ਪਿਆ।
ਆ ਲਿਖੇ।
ਤੁਹਾਨੂੰ ਮਤਲਬ ਇਹ ਫੀਲ ਨਹੀਂ ਹੁੰਦਾ ਨਾ, ਪਰ ਬਹੁਤ ਜ਼ਿਆਦਾ ਚੜ੍ਹਾਈ ਆ ਗੱਡੀ ਦੀ ਇੱਥੋਂ ਯਾਰ।
ਓ ਲਾ ਮਮਾ, ਮਮਾ, ਉਹ ਇੱਕ ਬਫ, ਉਹ ਇੱਕ ਬਫ ਕਿੱਥੇ ਆ?
ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ। ਕਿੱਥੇ ਬਫ?
ਉਹ ਲਿਆ।
ਕਿੱਥੇ ਬਫ? ਹਾਂ,
ਆ ਲਿਆ।
ਉਹ ਤਾਂ ਬੱਦਲ ਆ, ਬਫ ਥੋੜਾ ਵਾ।
ਪਾਪਾ।
ਅੱਛਾ, ਬਫ ਆ, ਠੀਕ ਆ। ਇਧਰਲਾ ਇਧਰਲੀ ਸਾਈਡ ਸਾਰੀ ਟੁੱਟੀ ਪਈ ਹੈ, ਰੋਡ ਆ ਜਾਂਦਾ ਸੀਗਾ ਇਧਰਲੀ ਸਾਈਡ ਵਾਲਾ, ਆ ਸਾਰਾ ਟੁੱਟਿਆ ਪਿਆ ਵਾ। ਉਹ ਲੱਗੀ ਪਏ ਨਾ, ਉਹ ਵੀ, ਉਹ ਦੇਖੋ ਕੰਮ ਚੱਲੀ ਜਾਂਦਾ।
ਹਾਂ।
ਉਹ ਫਿਰ ਆਹ ਆ ਰਸਤਾ ਇੱਧਰ ਤੋਂ ਹੀ ਜਾਣਾ। ਕਿੰਨੀ ਚੜ੍ਹਾਈ, ਬਹੁਤ ਚੜ੍ਹਾਈ, ਤੁਹਾਨੂੰ ਕੈਮਰੇ 'ਚ ਜਸਟੀਫਾਈ ਹੁੰਦਾ ਪਿਆ, ਪਰ ਬਹੁਤ ਜ਼ਿਆਦਾ ਚੜ੍ਹਾਈ ਆ।
ਤਿੰਨ ਸੌ ਰੁਪਈਆ ਐਂਟਰੀ ਦਾ, ਬਹੁਤ ਜ਼ਿਆਦਾ ਐਂਟਰੀ ਲਈ ਜਾਂਦੇ ਆ, ਪਤਾ ਨਹੀਂ ਕੀ ਚੱਕਰ ਆ। ਰੋਡ ਵੀ ਟੁੱਟੇ ਪਏ, ਇਹ ਵੀ ਨਹੀਂ ਗੇ ਬਹੁਤ ਟੌਪ ਦੇ ਰੋਡ ਆ। ਤਿੰਨ ਸੌ ਰੁਪਈਆ, ਤਿੰਨ ਸੌ ਰੁਪਈਆ ਲਿਆ। ਧੱਕਾ ਕਰੋ ਸਾਡੇ ਨਾਲ, ਧੱਕਾ ਕਰੋ ਜੀ।
गाड़ी में लेकर आया। मैंने गाड़ी नीचे सारी पीछे बाकी लोग ऑलरेडी यहाँ पे हमारी यहाँ करने वाली और ये सब बिजी जाने वाला।
ਨਹੀਂ ਨਹੀਂ ਅਗੂ ਆਹਾ ਆ ਆ ਆ ਗਰਮ ਗੁਫਾ, ਜਾ ਅੰਦਰ ਜਾ ਕੇ ਦੇਖ। ਹਾਂ ਹਾਂ ਜਾ ਸਕਦੇ ਹਾਂ। ਨੀਚੇ ਚਲੋ ਅੰਦਰ,
ਪਾਪਾ ਅੰਦਰ ਆ। ਗਰਮ ਗੁਫਾ
ਪਿੱਛੇ ਹੋ,
ਇੱਧਰ ਆ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਵਾਪਸ ਆ ਜਾਓ। ਇੱਥੇ ਪਾਠ ਕਰਨ ਨੂੰ ਕੋਈ ਵੈਸੇ ਬਹਿ ਜਾਂਦੇ ਆ।
ਕਮਰ ਕੁਮਰ ਦਰਦ ਕਰਦੀ ਹੋਵੇ, ਜਿਵੇਂ ਕੋਈ ਢੂਹੀ ਵਗੈਰਾ, ਕੋਈ ਲੱਤ ਵਗੈਰਾ ਦਰਦ ਕਰਦੀ ਹੈ, ਉੱਥੇ ਨਾਲ ਲੈ ਕੇ ਲੱਗ ਕੇ ਬਹਿ ਜਾਓ ਉਹਦੇ ਬਸ।
ਅੱਛਾ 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 ਅੱਛਾ।
ਗਰਮ ਬਹੁਤ ਹੈ, ਗਰਮ ਬਹੁਤ ਹੈ।
ਆਹ ਕੀਤਾ ਹੋਇਆ ਨਾ, ਕਹਿੰਦੇ ਜੇ ਲੱਕ ਲੁੱਕ ਦਰਦ ਕਰਦਾ ਹੋਵੇ ਤੇ ਇੱਥੇ ਆਰਾਮ ਨਾਲ ਪਿੱਛੇ ਢੋਲ ਲਾ ਕੇ ਬਹਿ ਜਾਓ, ਮੈਂ ਸੇਕ ਮਿਲਦਾ ਸਾਰਾ, ਗਰਮੈਸ਼ ਮਿਲਦੀ ਆ।
ਸਰੀਰ ਨੂੰ ਸੇਕ ਮਿਲਦਾ ਜੀ। ਉਹ ਵੀ ਵੈਸੇ ਵੈਸੇ ਬੈਠਣ ਨਾਲ ਸਾਰੇ ਸਰੀਰ ਨੂੰ ਸੇਕ ਮਿਲਦਾ ਹੈ।
ਬੈਠੀ ਪਾਪਾ।
ਬੈਠਾ ਜਾਣਾ, ਪੈਰ ਤਾਂ ਮੱਚ ਲਾਏ।
ਇਹਦੇ ਉੱਪਰ ਖੜ ਜਾਓ ਪੁੱਤ, ਇਹਦੇ ਉੱਪਰ ਖੜ।
ਇੱਥੇ ਰੱਖ ਦਿਓ, ਇੱਥੇ ਨਹੀਂ ਜੋ, ਇੱਥੇ ਪੈਰ ਮਾ ਇੱਥੇ ਆ ਜਾਓ, ਇੱਥੇ ਆ ਜਾਓ। ਪੈਰ ਮੱਚਦੇ। ਓਏ ਹੋਏ, ਆ ਇੱਥੇ ਬਹੁਤ ਪੈਰ ਮੱਚਦੇ ਦਾ ਆ, ਧੂੰਆਂ ਨਿਕਲਦਾ ਪਿਆ। ਓਏ ਹੋਏ ਹੋਏ, ਆ ਜਾ ਇੱਧਰ ਆ। ਉਧਰ ਚਲੋ, ਪੈਰ ਬਹੁਤ ਮੱਚਦੇ ਯਾਰ।
ਮੇਰੇ ਕੋਲ ਆਗੂ ਦਾ ਹੱਥ ਫੜ ਲੈ। ਚਾਵਲ ਬਣਾਉਣੇ ਹੋਣ ਤਾਂ ਚਾਵਲ। ਅਗੂ ਆ ਦੇਖ।
ओ बच्चे, ओए नो।
ਨਾ ਨਾ ਪੁੱਤ।
क्या है? जल जाएगा बेटे।
ਆ ਦੇਖ, ਆ ਇੱਥੇ ਚਾਵਲ ਬਣਦੇ ਪਏ ਆ ਸਾਰੇ, ਸਬਜ਼ੀ ਸੁਬਜ਼ੀ ਸਭ ਕੁਝ ਬਣਦਾ ਪਿਆ।
ਸਿੱਟਾ ਸੁੱਟੀ ਹੈ ਸਿੱਟਾ।
ਬਾਬਾ ਸ਼ਿਵ ਜੀ ਦਿਖਾਉਂਦੇ।
ਨਾ ਸਾਡੇ
ਕਿੰਨੇ ਟਾਈਮ 'ਚ ਬਣ ਜਾਂਦੇ ਚਾਵਲ? ਵੀਹ ਮਿੰਟ, ਵੀਹ ਮਿੰਟ 'ਚ ਪੱਕ ਜਾਂਦੇ ਆ।
ਲੈ ਲਈਏ ਫਿਰ।
देखो कितना गर्म है नीचे।
ਹੈਂ?
नीचे कितना गर्म है।
ਹਾਂ, ਇੱਧਰ ਆਵੇ, ਇੱਧਰ। ਮੀਂਹ ਆ ਗਿਆ,
ਇੱਥੇ ਇਸ਼ਨਾਨ ਵੀ ਕਰ ਸਕਦੇ ਆ।
ਮੀਂਹ ਆ ਗਿਆ ਰਿੰਪਲ, ਕਣੀਆਂ ਪੈਣ ਲੱਗ ਗਈਆਂ। ਆ ਜਾਓ ਮੱਥਾ ਟੇਕ। ਪੂਰਾ ਬਾਬਾ। ਸਾਰੇ ਦੇਖੋ ਨੰਦੀ ਜੀ ਦੇ ਕੰਨ 'ਚ ਕੁਛ ਵੀ ਗੱਲ ਕਹਿੰਦੇ ਨਾ, ਕਹਿੰਦੇ ਇੱਥੇ ਪੂਰੀ ਹੁੰਦੀ ਆ। ਉਹ ਸਾਰੇ ਦੇਖੋ ਨੰਦੀ ਦੇ ਕੰਨ 'ਚ ਗੱਲ ਕਹਿ ਰਹੇ ਆ, ਮਤਲਬ ਜੋ ਵਿਸ਼ ਆ ਉਹਨਾਂ ਦੀ ਉਹ ਮੰਗ ਰਹੇ ਆ ਤੇ ਉਹ ਪੂਰੀ ਹੁੰਦੀ ਆ। ਦੇਖੋ
ਉਹ ਮੈਂ ਵੀ ਮੰਗਣੀ ਆ।
ਜੋ ਮਰਜ਼ੀ ਮੰਗ।
जल्दी कर, कुछ आया तो।
ਰੁਕ ਜਾ, ਰੁਕ ਜਾ, ਰੁਕ ਜਾ। ਚੱਲ ਹੁਣ ਤੂੰ ਮਾਰ। ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ। ਜੰਪ ਮਾਰ।
ਕੀ ਹਾਲ ਆ? ਨਹਾਉਣ ਲੱਗੇ ਆ? ਕਿੰਨਾ ਗਰਮ ਪਾਣੀ ਆ? ਹਾਂ, ਆਹ ਤਾਂ ਵਧੀਆ ਯਾਰ, ਅੱਗੋਂ ਹੱਥ ਲਾ ਕੇ ਦੇ, ਇਹ ਤਾਂ ਵਧੀਆ ਨਹਾ ਲਾਂਗੇ ਆਪਾਂ ਇੱਥੇ, ਹਨਾ? ਚੱਲ ਆ ਪਹਿਲਾਂ ਬਾਹਰ ਗੇੜਾ ਕੱਢ ਕੇ ਆਉਂਦੇ ਹਾਂ।
ਇੱਥੇ ਲੈਣਾ ਵਾ ਤੇ ਨਾ ਜਾਈਓ।
ਆ ਜਾਓ, ਆ ਜਾਓ, ਆ ਜਾਓ। ਆਹ ਦੇਖੋ ਕਿੰਨੀ ਆਵਾਜ਼ ਆਉਂਦੀ ਪਈ ਹੈ, ਪਾਣੀ ਸਾਰਾ ਗਰਮ ਪਾਣੀ ਹੈ ਸਾਰਾ। ਇਹਨਾਂ ਦੇ ਤਾਂ ਇੱਥੇ ਨ- ਮਨੀਕਰਨ ਦੀਆਂ ਨਾਲੀਆਂ 'ਚ ਵੀ ਗਰਮ ਪਾਣੀ ਆ। ਆਵਾਜ਼ ਸੁਣੋ, ਚੁੱਪ, ਆਵਾਜ਼ ਸੁਣੋ। ਇੱਥੇ ਕਿੰਨੀ ਆਵਾਜ਼ ਆਉਂਦੀ ਪਈ। ਚਲ ਆ ਜਾਓ ਨੀਚੂ, ਆ ਜਾਓ, ਉੱਪਰ ਚੱਲੀਏ।
ਆ ਜਾ ਪਾਪਾ, ਇਹਨੂੰ ਇੱਥੋਂ ਚੜਾਉਣਾ ਪਊਗਾ। ਆ ਬੱਚਾ ਬਹੁਤ
ਧਿਆਨ ਨਾਲ ਬੂ, ਧਿਆਨ ਨਾਲ ਦੇਖ ਕੇ। ਆ ਕੰਡੇ ਦੇ ਕਿੰਨੇ ਕੈਕਟਸ ਜਿਹੇ ਕਿੱਡੇ ਕਿੱਡੇ।
ਚੱਲ ਕੁੜੀਆ,
ਇੱਥੇ ਬਹਿ ਜਾ, ਇੱਥੇ ਬਹਿ ਜਾ, ਉੱਪਰ ਨਾ ਜਾ ਜ਼ਿਆਦਾ।
ਚੱਲ ਕੁੜੀ, ਉੱਥੇ ਬੈਠ। One, two, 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 three.
Good morning, good morning ਕਰ ਦੋ ਸਾਰਿਆਂ ਨੂੰ।
Good morning. Good morning.
ਉੱਠ ਗਏ ਅਸੀਂ, ਟਾਈਮ ਹੋ ਗਿਆ ਸਵੇਰ ਦੇ ਸੱਤ ਵੱਜ ਕੇ ਪੰਜਾਹ ਮਿੰਟ ਤੇ ਕੱਲ ਦਰਸ਼ਨ ਕਰ ਲਏ ਸੀ, ਗੁਰਦੁਆਰਾ ਸਾਹਿਬ ਵੀ ਦਰਸ਼ਨ ਕਰ ਲਏ ਸੀ ਤੇ ਮੰਦਿਰ 'ਚ ਵੀ ਕਰ ਲਏ ਸੀ ਸ਼ਿਵਜੀ ਮਹਾਰਾਜ ਦੇ। ਤੇ ਉੱਥੇ ਤੁਸੀਂ ਦੇਖਿਆ ਹੋਊਗਾ ਨੰਦੀ ਸੀਗਾ, ਨੰਦੀ ਦੇ ਕੰਨ ਵਿੱਚ ਜੋ ਵੀ ਕਹਿੰਦੇ ਵਿਸ਼ ਮੰਗੋ ਉਹ ਪੂਰੀ ਹੁੰਦੀ ਆ। ਤੇ ਐਬਰਿਕ ਨੇ ਮੰਗੀ ਸੀ ਹਨਾ?
ਮੰਮਾ ਨੇ ਤੇ ਨਹੀਂ ਜੁਨੇ।
ਹਾਂ, ਨੀਜੂ ਨੇ ਤੇ ਮੰਮ- ਤੇ ਰਿੰਪਲ ਨੇ ਤੇ ਐਬਰਿਕ ਨੇ ਮੰਗੀ ਸੀਗੀ ਵਿਸ਼। ਤੇ ਹੁਣ ਅਸੀਂ ਬੈਠੇ ਹੋਏ ਆ ਪਹਾੜ ਦੀ ਚੋਟੀ ਤੇ, ਚੋਟੀ ਤੇ ਨਹੀਂ ਮਤਲਬ ਠੀਕ ਸਾਹਮਣੇ ਹੀ ਰੂਮ ਲੈ ਲਿਆ ਸੀਗਾ। ਉਹ ਵਾਲਾ ਰੂਮ ਆ ਨਾ ਜਿਹੜਾ, ਉਹ ਰੂਮ ਆਪਣਾ ਵਾ। ਤੇ ਇੱਥੇ ਰੂਮ ਦਾ ਸਿਸਟਮ ਪਤਾ ਕੀ ਆ, ਜਿਹੜਾ ਸਰਾਵਾਂ ਅੰਦਰ ਮਿਲਦੀਆਂ ਰੂਮ, ਉਹਨਾਂ ਦੇ ਨਾਲ ਨਾ ਬਾਥਰੂਮ ਵਗੈਰਾ ਅਟੈਚ ਨਹੀਂ ਗਾ। ਬਾਥਰੂਮ ਸਾਰਾ ਪਬਲਿਕ ਹੀ ਆ, ਮਤਲਬ ਜਿਹੜਾ ਮਰਜ਼ੀ ਜਾਵੇ ਆਵੇ। ਇਸ ਕਰਕੇ ਥੋੜ੍ਹਾ ਜਿਹਾ ਅਸੀਂ ਅ, ਗੁਰਦੁਆਰੇ ਅੰਦਰ ਦੀ ਆ ਕੇ ਰਸਤਾ ਪਿੱਛੇ ਬਾਜ਼ਾਰ ਜਿਹਾ ਆ ਜਾਂਦਾ ਤੇ ਉਹਦੇ ਵਿੱਚ ਅੱਗੇ ਜਾ ਕੇ ਅਸੀਂ ਹੋਮ ਸਟੇ ਲੈ ਲਿਆ। ਤੇ ਇੱਥੇ ਹੋਟਲ ਨਹੀਂ ਹੈਗੇ, ਸਾਰੇ ਹੋਮ ਸਟੇ ਆ ਜਿੰਨੇ ਤੁਸੀਂ ਦੇਖੀ ਜਾਂਦੇ ਆ ਨਾ, ਆ ਸਾਰੇ ਹੋਮ ਸਟੇ ਬਣੇ ਹੋਏ ਆ। ਤੇ ਇੱਥੇ ਨਾ ਆਹ ਧੂੰਆਂ ਦਿਖਦਾ ਪਿਆ ਤੁਹਾਨੂੰ, ਆਹ ਵਾਲਾ ਸਾਰਾ ਗਰਮ ਪਾਣੀ ਆਉਂਦਾ ਇੱਥੇ। ਜਿਹੜੀ ਇੱਥੋਂ ਦੀਆਂ ਨਾਲੀਆਂ ਵੀ ਆ ਨਾ, ਨਾਲੀਆਂ 'ਚ ਪਾਣੀ ਜਾਂਦਾ ਉਹ ਵੀ ਗਰਮ ਪੂਰਾ। ਉਹਦੇ ਵੀ ਅ, ਮੈਂ ਤੁਹਾਨੂੰ ਦਿਖਾਊਂਗਾ ਜਦੋਂ ਥੱਲੇ ਗਿਆ, ਉਹਦੇ 'ਚ ਵੀ ਮਤਲਬ ਤੁਸੀਂ ਉੱਦਾਂ ਹੀ ਪਾਣੀ ਜਿੱਦਾਂ ਭਾਫ ਨਿਕਲਦੀ ਪਈ, ਇੱਦਾਂ ਹੀ ਭਾਫ ਨਿਕਲਦੀ ਪਈ, ਸਾਰਾ ਗਰਮ ਪਾਣੀ। ਤੇ ਜਿਹੜਾ ਇਤਿਹਾਸ ਆ ਇੱਥੋਂ ਦਾ, ਉਹ ਮੈਂ ਸ਼ਿਵਜੀ ਮਹਾਰਾਜ ਦਾ ਵੀ ਤੇ ਗੁਰੂ ਨਾਨਕ ਦੇਵ ਜੀ ਦਾ ਇੱਥੇ ਮੈਂ ਵੀਡੀਓ 'ਚ ਮੈਂ ਪਾਇਆ ਹੋਇਆ ਵਾ ਵਲੌਗ 'ਚ, ਤੇ ਤੁਸੀਂ ਉਹ ਉਹਨੂੰ ਸਟਾਪ ਕਰਕੇ ਸਾਰਾ ਰੀਡ ਜ਼ਰੂਰ ਕਰਿਓ।
ਤਾਂ ਹੀ ਤੁਹਾਨੂੰ ਇੱਥੋਂ ਦਾ ਪ- ਇਤਿਹਾਸ ਪਤਾ ਲੱਗੂਗਾ। ਜ਼ਰੂਰ ਰੀਡ ਕਰਿਓ ਉਹਨੂੰ, ਫੇਰ ਹੀ ਤੁਹਾਨੂੰ ਪਤਾ ਲੱਗੂ, ਫੇਰ ਹੀ ਤੁਸੀਂ ਫੀਲ ਕਰੋਗੇ ਪਾਣੀ ਕਿੱਥੋਂ ਆਇਆ, ਇਹ ਗਰਮ ਪਾਣੀ ਕਿੱਦਾਂ ਆਇਆ, ਇਹ ਜਿਹੜਾ ਚਸ਼ਮਾ ਗਰਮ ਪਾਣੀ ਦਾ ਕਿੱਥੋਂ ਮਿਲਿਆ, ਇਹ ਸਾਰਾ ਤੁਸੀਂ ਰੀਡ ਕਰੋ। ਤੇ ਇੱਥੇ ਲੰਗਰ ਵੀ ਪੱਕਦਾ ਜਿਹੜਾ ਕਿੱਦਾਂ, ਸਾਰਾ ਕੁਝ ਤੁਸੀਂ ਇੱਥੇ ਰੀਡ ਜ਼ਰੂਰ ਕਰਨਾ ਵਾ। ਤੇ ਹੁਣ ਸਿੱਧਾ ਸੂਰਜ ਸਾਹਮਣੇ, ਧੁੱਪ ਚੜੀ ਹੋਈ ਆ ਤੇ ਅਸੀਂ ਦੋਨੇ ਬੈਠੇ। ਨੀਜੂ ਐਬਰੀ ਦਾ ਲੇਟ ਉੱਠਿਆ, ਮੈਂ ਨੀਜੂ ਨੂੰ ਉਠਾ ਕੇ ਮੈਂ ਕਿਹਾ ਚੱਲੀਏ ਬਾਹਰ, ਕਹਿੰਦੀ ਚਲੋ। ਮੈਂ ਨੀਜੂ ਦੀ ਰਬੜ ਰੁਬੜ ਪਾ ਕੇ ਨੀਜੂ ਨੂੰ ਤਿਆਰ ਜਿੰਨਾ ਕਰਕੇ ਕ੍ਰੌਕਸ ਕਰੂਕਸ ਪਾ ਕੇ ਲੈ ਆਇਆ। ਮਜ਼ਾ ਆਉਂਦਾ?
ਪਾਪਾ, ਸਾਰੇ ਹੋਮ ਸਟੇ ਆ।
ਹਾਂ, ਸਾਰੇ ਹੋਮ ਸਟੇ ਤੇ ਹੋਟਲ ਨਹੀਂ ਹੈਗਾ ਕੋਈ।
ਉਹ ਟੀਚਰ ਟੀਚਰ ਟੀਚਰ।
ਤੇ ਮੈਂ ਤੁਹਾਨੂੰ ਦਿਖਾਇਆ ਨਾ ਜਿਹੜਾ ਥੱਲੇ ਪਾਣੀ ਜਿਹਾ ਆਈ ਜਾਂਦਾ ਸੀ, ਆਵਾਜ਼ ਦੇਖ ਕਿੰਨੀ ਆਉਂਦੀ ਪਈ ਸੀ, ਅੰਦਰੋਂ ਉਬਲਦਾ ਪਿਆ ਪਾਣੀ ਇੰਨਾ। ਤੇ ਇੱਕ ਤੁ- ਹੋਰ ਤੁਸੀਂ ਕਲਿੱਪ ਦੇਖੀ ਹੋਣੀ, ਜਿਹੜਾ ਉਹ ਨਿੱਕਾ ਜਿਹਾ ਪੂਲ ਬਣਿਆ, ਉਹ ਸਾਡੇ ਹੋਮ ਸਟੇ ਨੀਚੇ ਬਣਿਆ ਹੋਇਆ ਪੂਲ ਗਰਮ ਪਾਣੀ ਦਾ। ਤੇ ਉਹ ਉਹ ਲਗਭਗ ਹਰੇਕ ਦੇ ਘਰ 'ਚ ਹੀ ਬਣਿਆ ਹੋਇਆ ਵਾ।
ਮੋਟਾ।
ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਹਰੇਕ ਦੇ ਘਰ 'ਚ ਬਣਿਆ ਹੋਇਆ ਵਾ। ਉੱਥੇ ਤੁਸੀਂ ਆਪਦਾ ਗਰਮ ਪਾਣੀ ਨਾਲ, ਕਿਉਂਕਿ ਇਹੀ ਗਰਮ ਪਾਣੀ ਉੱਥੇ ਆਈ ਜਾਂਦਾ ਵਾ, ਤੇ ਇਹਨਾਂ ਨੇ ਪੂਲ ਜੇ ਬਣਾਏ ਵੇ, ਉੱਥੇ ਆਪਦਾ ਇਸ਼ਨਾਨ ਕਰੋ, ਨਹਾਓ, ਬੜਾ ਸਕੂਨ ਮਿਲੂਗਾ ਉੱਥੇ।
ਹਾਂਜੀ, ਮੋਟਾ। ਹਾਂ, ਚਲੋ। ਨਹੀਂ, ਉਹ ਜ਼ਿਆਦਾ ਗਰਮ ਨਹੀਂ ਆ, ਉੱਥੇ ਨਹੀਂ ਨਹੀਂ ਕਹਿ ਸਕਦੇ ਆ।
ਹੁਣ ਬਸ ਇਸ ਤੋਂ ਬਾਅਦ ਜਾ ਕੇ ਅਸੀਂ ਦੇਖਾਂਗੇ ਜੇ ਨਹਾਉਣ ਦਾ ਦਿਲ ਕੀਤਾ ਤਾਂ, ਕਿਉਂਕਿ ਕੱਪੜੇ ਘਟ ਗਏ ਆ।
ਨੋ ਪਿੱਛੇ ਡੰਡਾ ਅੱਗੇ ਮੁੰਡਾ।
ਮਤਲਬ ਕੱਪੜੇ ਮੇਰੇ ਕੋਲ ਟੀ-ਸ਼ਰਟ ਇੱਕ ਉਹ ਹੈ ਹੀ ਨਹੀਂ ਪਾਉਣ ਨੂੰ ਕੋਈ, ਸਾਰੇ ਖਤਮ ਹੋ ਗਏ। ਮੈਂ ਓਨੇ ਕੁ ਲਿਆਂਦੇ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇੰਨੇ ਦਿਨ ਲੱਗ ਜਾਣਗੇ। ਤੇ ਉਹਦੇ ਕਰਕੇ ਕੱਪੜੇ ਦੇਖਦੇ ਆ ਨਹਾਉਂਦੇ ਆ ਕਿ ਨਹੀਂ ਨਹਾਉਂਦੇ। ਤੇ ਹੁਣ ਮੱਥਾ ਤਾਂ ਆਪਾਂ ਟੇਕ ਲਿਆ ਸੀ, ਦਰਸ਼ਨ ਕਰ ਲਏ ਸੀਗੇ। ਹੁਣ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ। ਕੱਲ੍ਹ ਜਦੋਂ ਆਏ ਤੁਸੀਂ ਰੋਡ ਦੀ ਕੰਡੀਸ਼ਨ ਦੇਖੀ ਹੋਣੀ, ਬਹੁਤ ਬੁਰਾ ਹਾਲ ਸੀਗਾ ਬਈ, ਬਹੁਤ ਮਾੜਾ ਹਾਲ ਸੀ ਰੋਡ ਦਾ ਤਾਂ। ਹੁਣ ਫੇਰ ਜਾਂਦੇ ਨੂੰ ਪੰਜ ਸੱਤ ਪੰਜ ਛੇ ਘੰਟੇ ਤਾਂ ਪੱਕਾ ਲੱਗਣਗੇ, ਸਿਰਫ ਤੀਹ ਕਿਲੋਮੀਟਰ ਦੇ ਪੰਜ ਛੇ ਘੰਟੇ ਲੱਗਦੇ ਪਏ ਆ। ਹੁਣ
ਨੋ ਖਾਈ ਹੋ ਜਾਂਦੀ ਆ।
ਥੋੜ੍ਹਾ ਬਹੁਤਾ ਖਾਵਾਂ ਪੀਵਾਂ, ਬ੍ਰੇਕਫਾਸਟ ਕਰਕੇ, ਚਾਹ ਚੂਹ ਪੀ ਕੇ ਫਿਰ ਆਪਾਂ ਨਿਕਲਾਂਗੇ। ਤੇ ਤੁਹਾਨੂੰ ਮੈਂ ਉਹ ਦੁਬਾਰਾ ਪੂਲ ਜਿਹਾ ਜਿਹੜਾ ਗਰਮ ਪਾਣੀ ਦਾ ਫਿਰ ਵਿਖਾਊਂਗਾ ਮੈਂ। ਓਏ ਹੋਏ, ਗਰਮ ਆ, ਮਜ਼ਾ ਆਉਂਦਾ।
ਮੰਮੀ।
ਫਿਰ ਕੀ ਆ, ਡਰਦਾ ਕਿਉਂ ਆ? ਨੀਚੇ ਜਾ, ਨੀਚੇ ਚੱਲ, ਇੱਥੇ ਬਹਿ ਜਾ ਫਿਰ, ਨੀਚੇ ਹੋ ਜਾ ਚੰਗੀ ਤਰ੍ਹਾਂ।
ਨਹੀਂ ਨਹੀਂ ਬੜਾ ਹੀ ਆ। ਉਹ ਕਿੰਨਾ ਗਰਮ ਆ, ਗਰਮ ਆ।
ਨਹੀਂ, ਗਰਮ ਕਿੱਥੇ ਆ, ਬਹਿ ਜਾ ਯਾਰ, ਏਦਾਂ ਕੀ ਹੁੰਦਾ, ਸਰਦੀ 'ਚ ਵੀ ਨਹਾਉਣਾ ਹੀ ਗਰਮ 'ਚ। ਹਾਂ, ਇਹਦੇ ਵਿੱਚ ਲੇਟ ਜਾ ਏਦਾਂ, ਮਤਲਬ ਢੋ ਲਾ ਕੇ ਬਹਿ ਜਾ।
ਨਹੀਂ, ਮਜ਼ਾ ਆਉਂਦਾ।
ਹਾਂ, ਏਦਾਂ ਬਹਿ ਜਾ, ਬਹਿ ਜਾ। ਜੋ ਹੌਟ ਬਾਥ ਲਊਗਾ, ਆਜੋ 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 ਆਜੋ। ਉਹ ਵੀ ਆਬੂ ਲਈ ਜਾਂਦਾ ਬਾਥ।
ਚਲੋ ਰੰਗੀ ਪੈਂਟ
ਕਿਹਦੀ? ਕੋਈ ਨਹੀਂ, ਉੱਪਰ ਲੈ ਜਾਂਗੇ ਚੱਕ ਕੇ, ਆਹ ਤਾਂ ਹੈਗਾ ਨਾਲ ਤਾਂ ਹੈਗਾ। ਆਜੋ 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 ਆਜੋ
ਛੇਤੀ ਆਓ। ਯੇ!
ਆਜੋ ਆਜੋ।
ਠੀਕ ਆ ਜਾ।
ਓਏ ਹੋਏ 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 ਹੋਏ,
ਬਾਹਰ ਗਰਮ ਨਹੀਂ ਜ਼ਿਆਦਾ।
ਆਜਾ ਆਜਾ। ਓਹੋ, ਆਜਾ। ਆਪੇ ਆਪਣੇ ਪਾਪਾ ਆ ਜਾ ਆ ਜਾ ਆ ਜਾ।
ਨੀਤੂ ਜੀ ਉੱਥੇ ਆ ਜਾ।
ਉਹ ਬਿੱਲੀ, ਗਰਮ ਲੱਗਦਾ ਪਾਣੀ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਇੱਥੇ ਆ ਜਾ, ਇੱਥੇ ਆ ਜਾ। ਇੱਥੇ ਪਾਣੀ ਥੋੜਾ ਜ਼ਿਆਦਾ ਵਾ, ਇੱਥੇ ਆ ਜਾ। ਜਾ ਇੱਥੇ ਆ ਜਾ ਪਾਪਾ, ਇੱਥੇ ਪਾਣੀ ਥੋੜਾ ਜ਼ਿਆਦਾ।
ਗਰਮ ਆ।
ਇਹਨੂੰ ਫੜ ਲਓ, ਇਹਨੂੰ ਫੜ ਲਓ।
ਜ਼ਿਆਦਾ ਗਰਮ ਹੈ।
ਨਹੀਂ।
ਇੱਕ ਇੱਕ ਵਾਰੀ ਲੱਗਦਾ, ਵੈਸੇ ਰੋਜ਼ ਲੱਗਦਾ।
ਇਹ ਕੁੜੀ ਥੱਲੇ ਨਾ ਦੇ ਲੈ, ਇਹ ਕੁੜੀ।
ਨਹੀਂ,
ਮੈਂ ਬਾਹਰ ਆ ਗਈ ਸੀ।
ਐਸੇ ਨਹੀਂ ਵੜਨਾ, ਖੜੀ ਰਹਿ ਇੱਥੇ ਹੀ।
ਇੱਥੇ ਖੜੋ, ਇੱਥੇ ਖੜੋ, ਨੀਚੇ ਨਹੀਂ ਆਉਣਾ ਤੁਸੀਂ, ਡੂੰਘਾ, ਠੀਕ ਹੈ?
ऐसे नीचे बैठ के ऊपर हो जाओ, ਅਪ ਡਾਊਨ ਕਰੋ, ਅਪ ਡਾਊਨ।
ਹਾਂ ਹਾਂ, ਨੀ ਨੀਚੇ ਵੀ ਵੀਡੀਓ ਬਣਾ।
ਮੰਮਾ, ਥੋੜੇ ਨੀਚੇ ਆ ਜਾਓ ਯਾਰ।
ਹੌਟ ਬਾਥ, ਹੌਟ ਬਾਥ।
ਹੋਟ ਬਾਤ ਕੱਲ ਹੋਟ ਗੇਮ ਅੱਜ ਹੋਟ ਬਾਤ ਕੱਲ ਹੋਟ ਕੱਲ ਹੋਟ
ਨੀਚੇ ਬਹਿ ਜਾ ਬੇਟੇ, ਨੀਚੇ ਬਹਿ ਜਾ।
ਅੱਜ ਹੋਟ ਬਾਤ ਕੱਲ ਹੋਟ ਗੇਮ ਅੱਜ ਹੋਟ ਬਾਤ।
ਸਾਡੀ ਫੋਟੋ ਖਿੱਚ ਐਪ ਰਿੰਪਲ।
ਐ ਬੰਦ ਕਰ ਦੇ।
ਇੱਧਰ ਇੱਧਰ ਆ, ਇੱਧਰ ਮੇਰੇ ਕੋਲ, ਇੱਧਰ ਆ। ਲਿਆ ਕੇ ਲਾਤਾ ਆਪਾਂ ਪਿੱਛੇ ਗੁਰਦੁਆਰਾ ਸਾਹਿਬ। ਚਲੋ ਹੁਣ ਚੱਲਦੇ ਆ, ਇਹ ਨਹੀਂ ਪਤਾ ਕਿੱਥੇ ਚੱਲਦੇ ਆ, ਚੱਲਦੇ ਆ। ਚਲੋ ਜਿੱਥੇ ਰੁਕਾਂਗੇ ਤੁਹਾਨੂੰ ਦੱਸ ਦਾਂਗੇ। ਖਾਓ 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 ਖਾਓ।